ਜਿਹੜੇ ਜਿਹੜੇ ਲੋਕ ਕਮਾਈ ਕਰ ਰਹੇ ਨੇ, ਉਹ ਆਪਣੀ ਇੱਕ ਚੰਗੀ ਉਮਰ ਦੇ ਵਿੱਚ ਆਹ ਗਲਤੀ ਨਾ ਕਰਨ ਤਾਂ ਚੰਗਾ, ਨਹੀਂ ਤਾਂ ਉਹ ਫਿਰ ਸਾਰੀ ਉਮਰ ਪਛਤਾਉਂਦੇ ਨੇ, ਤਾਂ ਕਈ ਵਾਰਾਂ ਤਾਂ ਦੁਖੀ ਵੀ ਬਹੁਤ ਹੁੰਦੇ ਨੇ। ਆਮ ਤੌਰ ਤੇ ਆਪਾਂ ਵੇਖਦੇ ਹਾਂ ਕਿ ਸਾਰੇ ਲੋਕ ਹੀ ਕਮਾਈ ਕਰਦੇ ਆਪਣੇ ਆਪਣੇ ਸਮੇਂ ਦੇ ਵਿੱਚ। ਜ਼ਿਆਦਾਤਰ ਪੰਜੀ ਤੋਂ ਲੈ ਕੇ ਪਚਵੰਜਾ ਸੱਠ ਸਾਲ ਦੀ ਉਮਰ ਦੇ ਵਿੱਚ ਬਹੁਤ ਸਾਰੇ ਲੋਕ ਕਮਾਈ ਕਰਦੇ ਨੇ। ਤਾਂ ਉਹ ਇੰਨੀ ਕਮਾਈ ਕਰਦੇ ਨੇ ਕਿ ਵੱਡੇ ਵੱਡੇ ਘਰ ਬਣਾ ਲੈਂਦੇ ਨੇ, ਪਲਾਟ ਲੈ ਲੈਂਦੇ ਨੇ, ਬਿਜ਼ਨਸ ਖੜ੍ਹਾ ਕਰ ਲੈਂਦੇ ਨੇ, ਜਾਂ ਮੰਨ ਲਓ ਕੋਈ ਵੱਡੇ ਮਤਲਬ ਆਪਣੇ ਬੱਚਿਆਂ 'ਤੇ ਬਹੁਤ ਸਾਰਾ ਪੈਸਾ ਕਰ ਦਿੰਦੇ ਨੇ, ਜ਼ਮੀਨਾਂ ਖਰੀਦ ਲੈਂਦੇ ਨੇ। ਇੰਝ ਕਰਦਿਆਂ ਕਰਦਿਆਂ ਉਹ ਸਾਰੀ ਲਾਈਫ ਜਿਹੜੀ ਆ ਗੁਜ਼ਾਰਦੇ ਜਾਂਦੇ ਨੇ। ਤਾਂ ਉਹਨਾਂ ਨੂੰ ਬੜਾ ਚਾਅ ਹੁੰਦਾ ਕਿ ਅਸੀਂ ਬੜੀ ਮਿਹਨਤ ਕੀਤੀ, ਬੜੀ ਕਮਾਈ ਕੀਤੀ। ਇਹ ਇੱਕ ਆਮ ਤੌਰ 'ਤੇ ਬਹੁਤ ਸਾਰੇ ਲੋਕ ਇੰਝ ਹੀ ਸੋਚਦੇ ਨੇ। ਲੇਕਿਨ ਹੁੰਦਾ ਕੀ ਆ ਕਿ ਜਦੋਂ ਉਹਨਾਂ ਦਾ ਸਮਾਂ ਗੁਜ਼ਰ ਜਾਂਦਾ ਆ, ਕਮਾਈ ਦਾ ਸਮਾਂ ਗੁਜ਼ਰ ਜਾਂਦਾ ਆ, ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਆਪਣਿਆਂ ਤੋਂ ਹਮਦਰਦੀ, ਪਿਆਰ ਦੀ ਅਤੇ ਆਪਣੇਪਨ ਦੀ ਲੋੜ ਹੁੰਦੀ ਆ, ਅਤੇ ਉਦੋਂ ਕਈ ਵਾਰ ਉਹਨਾਂ ਦੇ ਆਪਣੇ ਕਹਿੰਦੇ, ਤੁਸੀਂ ਕੀਤਾ ਹੀ ਕੀ ਸਾਡੇ ਲਈ, ਤੁਸੀਂ ਤਾਂ ਕੁਝ ਕੀਤਾ ਹੀ ਨਹੀਂ ਸਾਡੇ ਲਈ, ਕਮਾਇਆ ਹੀ ਕੀ ਹੈ, ਸਾਰਿਆਂ ਦੇ ਮਾਂ ਪਿਓ ਕਰਦੇ ਨੇ। ਅਤੇ ਫਿਰ ਬੰਦਾ ਉਦੋਂ ਦੁਖੀ ਹੁੰਦਾ, ਉਦੋਂ ਬੰਦਾ ਸੋਚਦਾ ਕਿ ਮੈਂ ਇੰਨਾ ਪੈਸਾ ਤਾਂ ਕਮਾ ਲਿਆ, ਲੇਕਿਨ ਉਦੋਂ ਮੈਂ ਆਪ ਭੁੱਖਾ ਵੀ ਰਿਹਾ, ਆਪ ਚੰਗੇ ਕੱਪੜੇ ਵੀ ਨਹੀਂ ਪਾਏ, ਚੰਗੀ ਗੱਡੀ ਵੀ ਨਹੀਂ ਲਈ, ਚੰਗੀਆਂ ਆਪਣੀਆਂ ਘੁੰਮਣ ਫਿਰਨ ਦੀਆਂ ਰੀਝਾਂ ਨਹੀਂ ਪੂਰੀਆਂ ਕੀਤੀਆਂ, ਜੋ ਵੀ ਲਾ ਲਓ, ਜੋ ਸਮੇਂ ਸਥਿਤੀ ਦੇ ਮੁਤਾਬਕ ਹੁੰਦਾ। ਮੈਂ ਤਾਂ ਆਪਣੀਆਂ ਭਾਵਨਾਵਾਂ ਹੀ ਮਾਰ ਛੱਡੀਆਂ ਵੀ ਮੈਂ ਕਮਾਈ ਕਰ ਰਿਹਾ, ਆਪਣੇ ਬੱਚਿਆਂ ਲਈ ਕੁਝ ਚੰਗਾ ਕਰ ਜਾਵਾਂ, ਆਪਣੇ ਆਪਣੇ ਲਈ ਮੈਂ ਕੁਝ ਚੰਗਾ ਕਰ ਜਾਵਾਂ। ਇਸ ਕਰਕੇ ਫਿਰ ਮਨੁੱਖ ਬਹੁਤ ਜ਼ਿਆਦਾ ਦੁਖੀ ਹੁੰਦਾ। ਤੁਹਾਨੂੰ ਦੁੱਖ ਹੋਣਾ ਵੀ ਚਾਹੀਦਾ ਆ, ਕਿਉਂਕਿ ਉਹਨੇ ਸਾਰਾ ਸਮਾਂ ਇੱਥੇ ਲਾ ਦਿੱਤਾ ਹੁੰਦਾ। ਫਿਰ ਕਰਨਾ ਕੀ ਚਾਹੀਦਾ? ਜਿਹੜੇ ਲੋਕ ਕਮਾਈਆਂ ਕਰ ਰਹੇ ਨੇ, ਤੁਹਾਡੇ ਵਰਗੇ ਭੈਣ ਭਰਾ ਇਸ ਉਮਰ ਦੇ ਵਿੱਚ, ਜਿਹੜੇ 'ਚ ਉਮਰ 'ਚ ਉਹ ਖਾ ਵੀ ਸਕਦੇ ਨੇ, ਪੀ ਵੀ ਸਕਦੇ ਨੇ, ਘੁੰਮ ਵੀ ਸਕਦੇ ਨੇ, ਬਹਿ ਵੀ ਸਕਦੇ ਨੇ। ਜਾਣੀ ਕਿ ਪੀਣ ਤੋਂ ਭਾਵ ਕੋਈ ਗਲਤ ਚੀਜ਼ਾਂ ਨਹੀਂ, ਪੀਣ ਤੋਂ ਭਾਵ ਬਹੁਤ ਚੰਗੀਆਂ ਚੀਜ਼ਾਂ ਪੀਣ ਵਾਲੀਆਂ ਹੁੰਦੀਆਂ ਨੇ, ਜੂਸ ਵਗੈਰਾ ਕਈ ਕੁਛ ਹੁੰਦਾ ਆ। ਲੇਕਿਨ ਇੱਕ ਸਟੇਜ ਆਉਂਦੀ ਹੈ ਜਦੋਂ ਅਸੀਂ ਕੋਈ ਚੰਗਾ ਨਹੀਂ ਖਾ ਸਕਦੇ। ਜਿਵੇਂ ਮੰਨ ਲਓ ਕੋਈ ਤੁਹਾਡਾ ਟੇਸਟ ਜੀ ਕਰਦਾ ਆ ਕਿਸੇ ਵੀ ਤਰ੍ਹਾਂ ਦਾ, ਸੱਠ ਸੱਤਰ ਸਾਲ ਤੋਂ ਬਾਅਦ ਫਿਰ ਮਸਾਂ ਇੱਕ ਦੋ ਪੀਸ ਹੀ ਖਾਓਗੇ, ਤੋਂ ਬਾਅਦ ਖਤਮ ਕਹਾਣੀ। ਫਿਰ ਇਸ ਕਰਕੇ ਉਦੋਂ ਸਰੀਰ ਖਰਾਬ ਹੋਣਾ ਸ਼ੁਰੂ ਹੋ ਜਾਂਦਾ। ਅਤੇ ਜੇ ਅਸੀਂ ਉਸ ਉਮਰ ਦੇ ਵਿੱਚ, ਜਿਸ ਉਮਰ 'ਚ ਅਸੀਂ ਤੁਰ ਫਿਰ ਸਕਦੇ ਹਾਂ, ਘੁੰਮ ਫਿਰ ਸਕਦੇ ਹਾਂ, ਜ਼ਿੰਦਗੀ ਨੂੰ ਜੀ ਸਕਦੇ ਹਾਂ, ਜੇ ਉਹਦੇ 'ਚ ਕਮਾਈ ਦਾ ਅਸੀਂ ਕੋਈ ਪੰਜ ਦਸ ਪਰਸੈਂਟ ਹਿੱਸਾ ਆਪਣੇ 'ਤੇ ਵੀ ਖਰਚ ਲਈਏ, ਕਮਾਈ ਵੀ ਬੱਚਿਆਂ ਲਈ ਕਰੀਏ, ਘਰ ਲਈ ਵੀ ਕਰੀਏ, ਪਰਿਵਾਰਕ ਮੈਂਬਰਾਂ ਲਈ ਵੀ ਕਰੀਏ, ਜੇ ਅਸੀਂ ਆਪਣੀ ਕਮਾਈ 'ਚੋਂ ਦਸ ਪੰਦਰਾਂ ਪਰਸੈਂਟ ਵੀ ਆਪਣੇ 'ਤੇ ਖਰਚ ਲਈਏ ਮਹੀਨੇ ਦਾ, ਤਾਂ ਕੋਈ ਗਲਤ ਨਹੀਂ ਹੋਵੇਗਾ, ਕਿਉਂਕਿ ਜ਼ਿੰਦਗੀ ਇਹ ਆਪਾਂ ਨੂੰ ਦੁਬਾਰਾ ਨਹੀਂ ਮਿਲਣੀ। ਹਾਂ, ਇਹ ਜਿਹੜੇ ਕਈ ਵਾਰਾਂ ਕਈ ਤਰ੍ਹਾਂ ਦੇ ਰਿਸ਼ਤੇ ਬਣ ਜਾਂਦੇ ਨੇ, ਲੇਕਿਨ ਜੇ ਅਸੀਂ ਚਾਹੁੰਦੇ ਹਾਂ ਕਿ ਜ਼ਿੰਦਗੀ ਦਾ ਆਨੰਦ ਲੈਣਾ, ਕਿਉਂਕਿ ਆਪਾਂ ਇੱਥੇ ਜਿਊਣ ਆਏ ਹਾਂ, ਆਪਾਂ ਕੋਈ ਠੇਕਾ ਥੋੜ੍ਹਾ ਲਿਆ ਆ ਕਿ ਅਸੀਂ ਇੱਥੇ ਧਨ ਦੌਲਤਾਂ ਜੋੜਨ ਆਏ ਹਾਂ, ਚਾਰ ਪੀੜ੍ਹੀਆਂ ਦੀ, ਪੰਜ ਪੀੜ੍ਹੀਆਂ ਦੀ, ਛੇ ਪੀੜ੍ਹੀਆਂ ਦੀ ਅਸੀਂ ਇੱਥੇ ਕਮਾਈ ਕਰਕੇ ਅਗਾੜੀ ਦੇਣ ਆਏ। ਨਹੀਂ, ਕੁਦਰਤ ਨੇ ਸਾਨੂੰ ਵੀ ਧਰਤੀ 'ਤੇ ਘੱਲਿਆ ਕਿ ਅਸੀਂ ਵੀ ਖਾਈਏ ਪੀਏ ਅਤੇ ਜ਼ਿੰਦਗੀ ਨੂੰ ਮਾਣੀਏ, ਕੁਦਰਤ ਦੇ ਨਜ਼ਾਰਿਆਂ ਨੂੰ ਵੇਖੀਏ। ਇਹ ਕੁਦਰਤ ਨੇ ਸਾਨੂੰ ਸਾਰਿਆਂ ਨੂੰ ਇਸ ਮਕਸਦ ਲਈ ਭੇਜਿਆ।
ਜੇ ਅਸੀਂ ਜ਼ਿੰਦਗੀ 'ਚ ਕਮਾਈਆਂ ਕਰਦੇ ਰਹਿ ਗਏ, ਮੈਂ ਆਹ ਪਲਾਟ ਖਰੀਦ ਲਾਂ, ਆਹ ਲਾਗੇ ਦੁਕਾਨ ਲੱਗਦੀ, ਮੈਂ ਆਹ ਖਰੀਦ ਲਾਂ, ਮੈਂ ਕੋਠੀ ਦੇ ਵਿੱਚ ਆਹ ਟਾਈਲਾਂ ਰਹਿ ਗਈਆਂ ਲੱਗਣ ਵਾਲੀਆਂ, ਆਹ ਲਵਾ ਲਾਂ, ਮੇਰੀ ਆਹ ਚੀਜ਼ ਘੱਟ ਰਹਿ ਗਈ, ਮੈਂ ਇੰਝ ਕਰ ਲਾਂ, ਫਿਰ ਅਸੀਂ ਜ਼ਿੰਦਗੀ ਜੀ ਨਹੀਂ ਰਹੇ। ਅਸੀਂ ਇੱਕ ਸੌਦੇਬਾਜ਼ੀ 'ਚ ਪਏ ਹੋਏ ਹਾਂ, ਜਦੋਂ 'ਚ ਸਾਡੇ ਕੋਲ ਖੁਸ਼ੀਆਂ ਘੱਟ ਹੋਣਗੀਆਂ। ਫਿਰ ਅਸੀਂ ਆਪਣੇ ਬੱਚਿਆਂ ਨਾਲ ਲੜਨਾ, ਆਪਣੇ ਲੋਕਾਂ ਨਾਲ ਲੜਨਾ, ਮੈਂ ਕਮਾਈਆਂ ਕਰਦਾ ਰਹਿ ਗਿਆ, ਮੈਂ ਆਹ ਕਰ ਦਿੱਤਾ। ਭਈ ਤੈਨੂੰ ਕਿਸੇ ਨੇ ਰੋਕਿਆ ਕਮਾਈਆਂ ਕਰਨ ਤੋਂ? ਕਮਾਈਆਂ ਕਰ, ਆਪਣੇ ਤੇ ਵੀ ਖਰਚ। ਜਿਹੜੇ ਲੋਕ ਕਮਾਈ ਕਰਨ ਦੇ ਨਾਲ ਨਾਲ ਆਪਣੇ ਤੇ ਖਰਚਦੇ ਨੇ, ਜ਼ਿੰਦਗੀ ਨੂੰ ਵੇਖਦੇ ਨੇ, ਆਪਣੇ ਪਾਰਟਨਰ ਨੂੰ ਟਾਈਮ ਦਿੰਦੇ ਨੇ, ਆਪਣੇ ਰਿਸ਼ਤੇਦਾਰਾਂ ਨੂੰ ਟਾਈਮ ਦਿੰਦੇ ਨੇ, ਆਪਣੇ ਭੈਣ ਭਰਾਵਾਂ ਨੂੰ ਟਾਈਮ ਦਿੰਦੇ ਨੇ, ਆਪਣੀ ਔਲਾਦ ਨੂੰ ਟਾਈਮ ਵੀ ਦਿੰਦੇ ਨੇ ਅਤੇ ਸਾਰੀਆਂ ਜ਼ਿੰਮੇਵਾਰੀਆਂ ਚੰਗੇ ਤਰੀਕੇ ਨਾਲ ਨਿਭਾਉਂਦੇ ਨੇ, ਉਹ ਇਨਸਾਨ ਅਖੀਰ ਤੱਕ, ਆਖਰੀ ਸਾਹ ਤੱਕ ਜ਼ਿੰਦਗੀ ਦਾ ਆਨੰਦ ਮਾਣਦਾ। ਤੇ ਜਿਹੜਾ ਮਨੁੱਖ ਹਰ ਵੇਲੇ ਬਸ ਕਿ ਕਮਾਈ ਹੀ ਕਰਨ 'ਚ ਲੱਗਾ ਰਹਿ ਗਿਆ, ਉਸ ਬੰਦੇ ਨੂੰ ਪੈਸੇ ਤੋਂ ਇਲਾਵਾ ਕੁਝ ਨਜ਼ਰ ਨਹੀਂ ਆਉਂਦਾ। ਸਮਝ ਲਓ ਕਿ ਉਹਦੀ ਜ਼ਿੰਦਗੀ, ਜਿੱਦਣ ਉਹ ਕਮਾਈ ਕਰਨੋਂ ਹਟ ਗਿਆ, ਉਹ ਜਲਦੀ ਬਿਮਾਰ ਹੋਏਗਾ, ਕਮਜ਼ੋਰ ਹੋਏਗਾ, ਉਹਨੂੰ ਗੁੱਸਾ ਬਹੁਤ ਆਵੇਗਾ, ਉਹਨੂੰ ਜੈਲਸੀ ਬਹੁਤ ਹੋਵੇਗੀ, ਬਹੁਤ ਸਾਰੀਆਂ ਪ੍ਰੋਬਲਮਸ ਉਹਦੇ ਦਿਮਾਗ ਦੇ ਵਿੱਚ ਆਪਣੇ ਆਪ ਹੀ ਬਹਿ ਜਾਣੀਆਂ ਨੇ। ਇਸ ਕਰਕੇ ਆਓ ਆਪਾਂ ਰਲ ਮਿਲ ਕੇ ਜ਼ਿੰਦਗੀ ਦਾ ਆਨੰਦ ਮਾਣਨ ਦੀ ਕੋਸ਼ਿਸ਼ ਕਰੀਏ। ਇਸੇ ਮਕਸਦ ਲਈ ਆਪਾਂ ਇਹ ਚੈਨਲ ਬਣਾਇਆ, ਜਿਹਦਾ ਚੈਨਲ ਦਾ ਨਾਮ ਹੀ ਰੱਖਿਆ ਆਪਾਂ principal Bachittar Singh Tarsikka. ਤੇ ਇਸ ਚੈਨਲ ਨੂੰ ਬਹੁਤ ਸਾਰੇ ਲੱਖਾਂ 'ਚ ਭੈਣ ਭਰਾ ਵੇਖਦੇ ਨੇ। ਮੈਂ ਉਹਨਾਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਜ਼ਿੰਦਗੀ ਜਿਊਣ ਨੂੰ ਮਿਲੀ ਆ ਤੇ ਆਓ ਰਲ ਮਿਲ ਕੇ ਇਹਨੂੰ ਚੰਗੇ ਤਰੀਕੇ ਨਾਲ ਜੀਏ ਵੀ ਤੇ ਆਪਣੀਆਂ ਜ਼ਿੰਮੇਵਾਰੀਆਂ ਵੀ ਨਿਭਾਈਏ। ਜਿਉਂਦੇ ਵਸਦੇ ਰਹੋ। ਮੈਂ ਤੁਹਾਡਾ ਆਪਣਾ principal Bachittar Singh Tarsikka.